ਪੰਚਾਇਤ ਚੋਣਾਂ ਦੇ ਸੰਬੰਧ ਵਿੱਚ ਜੁੜ ਬੈਠੇ ਸਾਰੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅਹਿਮ ਮੁੱਦਾ ਜਿਹਦੇ ਤੇ ਗੱਲ ਕੀਤੀ ਹੈ, ਕਰ ਰਹੇ ਹਾਂ ਅੱਜ, ਤੇ ਇਹਦੇ ਤੇ ਜ਼ਿਆਦਾ ਵਿਸਥਾਰ ਨਾਲ ਸਾਡੇ ਐਕਸਪਰਟ ਬੈਠੇ ਆ, ਉਹ ਕਰਨਗੇ। ਬਾਕੀ ਮੈਂ ਆਪਣੀ ਜੋ ਪਿੰਡਾਂ ਵਿੱਚ ਅਸੀਂ ਆਪਣੀ ਅਬਜ਼ਰਵੇਸ਼ਨ ਹੈ ਦੇਖਿਆ, ਉਹਦੇ 'ਚ ਇਹ ਹੈ ਵੀ ਪਿੰਡ ਦੇ ਸਰਪੰਚ ਨੂੰ ਇੱਕ ਧਿਰ, ਇੱਕ ਸਿਆਸੀ ਧਿਰ ਦੇ ਲੈਵਲ 'ਤੇ ਹੀ ਖੜ੍ਹਾ ਕੀਤਾ ਜਾਂਦਾ, ਸਿਆਸੀ ਧਿਰ ਦੇ ਲੈਵਲ 'ਤੇ ਹੀ ਵਰਤਿਆ ਜਾਂਦਾ, ਸਿਆਸੀ ਧਿਰ ਦੇ ਲੈਵਲ 'ਤੇ ਹੀ ਪਾਰਟੀਆਂ ਵੱਲੋਂ ਉਹਨੂੰ ਕਰਪਟ ਕੀਤਾ ਜਾਂਦਾ ਜਾਂ ਕਰਪਸ਼ਨ ਕਰਾਈ ਜਾਂਦੀ ਹੈ ਉਹਦੇ ਰਾਹੀਂ। ਉਹ ਇੱਕ ਪਿੰਡ ਦੇ ਲੈਵਲ ਤੋਂ ਹੀ ਜੁੜ ਜਾਂਦਾ ਤਾਹਾਂ ਤੱਕ, ਅਤੇ ਹਰ ਪਿੰਡ ਨੂੰ ਦੋ ਹਿੱਸਿਆਂ 'ਚ ਤਾਂ ਕਮ ਸੇ ਕਮ ਵੰਡਿਆ ਹੋਇਆ। ਸਾਡੀਆਂ ਦੋ ਵੱਡੀਆਂ ਪਾਰਟੀਆਂ, ਅਕਾਲੀ ਦਲ, ਕਾਂਗਰਸ, ਅਤੇ ਤੀਜੀ ਧਿਰ ਕਿਤੇ ਨਾ ਕਿਤੇ ਮਿਲਦੀ ਹੈ। ਅਤੇ ਜਿਹੜਾ ਅੱਗੇ ਸਾਡੇ ਲੈਫਟ ਵਾਲੇ ਖੱਬੇ ਪੱਖੀ ਕਾਮਰੇਡਾਂ ਦੀਆਂ ਕੁਛ ਪਾਰਟੀਆਂ ਹੁੰਦੀਆਂ ਸੀ, ਉਹਨਾਂ ਦੇ ਕੁਛ ਨੁਮਾਇੰਦੇ ਵੀ ਹੁੰਦੇ ਸੀ, ਸਰਪੰਚੀ 'ਚ ਵੀ ਆ ਜਾਂਦੇ ਸੀ, ਪੈਂਚ ਵੀ ਬਣਦੇ ਸੀ। ਉਹ ਤਕਰੀਬਨ ਉਹ ਅੱਜ ਕੱਲ੍ਹ ਉਹ ਵਰਤਾਰਾ ਖਤਮ ਹੀ ਹੋ ਚੁੱਕਿਆ। ਇਸ ਕਰਕੇ ਉਹਨਾਂ ਤੋਂ ਕੰਮ ਉਹ ਕਰਾਏ ਜਾਂਦੇ ਆ ਤਾਹਾਂ ਤੱਕ, ਇੱਕ ਧੁਰਾ ਸਮਝ ਕੇ ਉੱਥੋਂ ਉੱਪਰ ਤੱਕ ਜਿਹੜੀ ਸਾਰੀ ਜਾਂਦੀ ਹੈ ਪੋਲੀਟਿਕਸ। ਅਤੇ ਇਹ ਜਿਹੜਾ ਪੰਜਾਬ, ਇਹ ਕੋਸ਼ਿਸ਼ ਇਹ ਹੁੰਦੀ ਹੈ, ਜੇ ਇੱਕ ਧਿਰ ਦਾ, ਇੱਕ ਪਾਰਟੀ ਦਾ ਸਰਪੰਚ ਜਿੱਤ ਕੇ ਆ ਗਿਆ ਤਾਂ ਦੂਜੀ ਪਾਰਟੀ ਦਾ ਇਹ ਕੰਮ ਨਹੀਂ ਕਰਨੇ ਜਾਂ ਦੂਜੀ ਪਾਰਟੀ ਨੇ ਹੋਣ ਨਹੀਂ ਦੇਣੇ। ਇਹ ਲਗਾਤਾਰ ਪਿੰਡ ਦੋ ਹਿੱਸਿਆਂ 'ਚ ਵੰਡਿਆ ਜਾਂਦਾ। ਕਿੱਥੇ ਪਿੰਡ ਨੇ ਇੱਕ ਯੂਨੈਨੀਮਸਲੀ ਸਰਬਸੰਮਤੀ ਨਾਲ ਸਰਪੰਚ ਚੁਣਿਆ ਹੋਵੇ, ਉਹ ਪਿੰਡ ਦੇ ਵਿਕਾਸ ਲਈ ਕੰਮ ਕਰੇ ਤਾਂ ਉਹ ਘੱਟ ਹੀ ਰਹਿੰਦਾ, ਨਹੀਂ ਤਾਂ ਪਿੰਡ ਸਾਰੇ ਦੋ ਹਿੱਸਿਆਂ 'ਚ ਵੰਡਿਆ ਹੋਣ ਕਰਕੇ ਉਹਨਾਂ ਦਾ ਕੰਮ ਕਰਦੇ ਆ। ਦੂਸਰੀ ਸਭ ਤੋਂ ਵੱਡੀ ਅਲਾਮਤ ਜਿਹੜੀ ਆ ਗਈ ਹੈ, ਉਹ ਨਸ਼ਿਆਂ ਦੀ ਆ ਗਈ ਹੈ ਪਿੰਡ ਵਿੱਚ। ਉਸੇ ਤਰੀਕੇ ਨਾਲ ਹੀ ਸਾਰੇ ਸਰਪੰਚੀ ਪੰਚੀ ਦੀ ਇਲੈਕਸ਼ਨ ਲਈ ਨਸ਼ੇ ਵੰਡੇ ਜਾ ਰਹੇ ਆ, ਉਸੇ ਤਰੀਕੇ ਨਾਲ ਹੀ ਖਰਚ ਕੀਤਾ ਜਾ ਰਿਹਾ, ਉਸੇ ਤਰੀਕੇ ਦੀਆਂ ਛੋਟੀਆਂ-ਮੋਟੀਆਂ ਜਿਹੜੀਆਂ ਇਲੈਕਸ਼ਨ ਦੀਆਂ ਹੇਰਾ ਫੇਰੀਆਂ, ਵੋਟ ਬੈਂਕ ਤਿਆਰ ਕਰਨ ਦੀਆਂ ਹੇਰੀਆਂ ਫੇਰੀਆਂ ਉੱਪਰ ਤੱਕ ਜਾਂਦੀਆਂ ਪੋਲੀਟੀਕਲ ਸਿਆਸੀ ਪਾਰਟੀਆਂ ਦੀਆਂ, ਉਹ ਪਿੰਡ ਦੀ ਇਕਾਈ ਤੋਂ ਵਰਤੀਆਂ ਜਾਂਦੀਆਂ। ਤੀਸਰੀ ਗੱਲ ਜਿਹੜੀ ਮੈਂ ਨੁਕਤਾ ਕਹਿਣਾ ਚਾਹੁੰਦਾ, ਉਹਦੇ ਤੇ ਵਿਸਤਾਰ ਨਾਲ ਗੱਲ ਕਰਨਗੇ। ਬਹੁਤੇ ਸਰਪੰਚਾਂ ਨੂੰ ਸੈਕਟਰੀ ਚਲਾਉਂਦੇ ਜਾਂ ਪੰਚਾਇਤ ਦਾ ਜਿਹੜਾ ਪੰਚਾਇਤ ਡਿਪਾਰਟਮੈਂਟ ਦਾ ਜਿਹੜਾ ਅਮਲਾ ਫੈਲਾ ਉਹ ਚਲਾਉਂਦਾ, ਖਾਸ ਕਰਕੇ ਸੈਕਟਰੀ ਦੇ ਰਾਹੀਂ ਚੱਲਦੇ ਆ। ਉਹ ਸੈਕਟਰੀ ਹੀ ਸਾਰਾ ਕੁਛ ਕਰਦਾ ਜਾਂ ਕਰਾਉਂਦਾ, ਜਾਂ ਕੁਛ ਪਿੰਡਾਂ ਦੇ ਰਲਾ ਕੇ ਕੁਛ ਪਿੰਡਾਂ ਨੂੰ ਉਹ ਟੇਕ ਕੇਅਰ ਕਰਦਾ, ਕੁਛ ਸੈਕਟਰੀ ਉਹਨਾਂ ਸਾਰੇ ਪਿੰਡਾਂ ਦੇ ਵਿੱਚ ਇਹੀ ਕੰਮ ਕਰਾਉਂਦਾ। ਇਸ ਕਰਕੇ ਸਾਡੀ ਸਭ ਤੋਂ ਵੱਡੀ ਗੱਲ ਬਣਦੀ ਹੈ, ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਪਿੰਡ ਲੈਵਲ 'ਤੇ, ਅਸੀਂ ਜੇ ਪਿੰਡ ਇੱਕ ਰੱਖਣਾ, ਉਹਦਾ ਕੁਛ ਨਾ ਕੁਛ ਉਹਦੇ 'ਚ ਵਿਕਾਸ ਹੋਣਾ ਔਰ ਕੁਛ ਲੋਕਾਂ ਦੇ ਕੰਮ ਹੋਣੇ ਆ, ਤਾਂ ਦੋ ਤਿੰਨ ਅਲਾਮਤਾਂ ਤੋਂ ਅਸੀਂ ਬਚੀਏ।
ਇਹਨਾਂ ਸਾਰੀ ਗੱਲ ਤੋਂ ਬਚ ਕੇ ਤੇ ਇਸ ਬਾਰੇ ਅਸੀਂ ਸੋਚੀਏ। ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਤੰਤਰ ਦੀ ਜਿਹੜੀ ਮੁੱਢਲੀ ਇਕਾਈ ਹੈ ਪੰਚਾਇਤਾਂ, ਉਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਵੀ ਆ ਜਾਣੀ ਹੈ, ਬਲਾਕ ਸੰਮਤੀਆਂ ਵੀ ਆ ਜਾਣੀਆਂ ਤੇ ਪੰਚਾਇਤਾਂ ਵੀ ਆ ਜਾਣੀਆਂ। ਉਹਨਾਂ ਦੀਆਂ ਚੋਣਾਂ ਜੋ ਆ ਰਹੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹਾਂ ਪੁਆਧੀ ਮੰਚ ਮੋਹਾਲੀ ਵੱਲੋਂ, ਕਿਉਂਕਿ ਸਾਡਾ ਖਿੱਤਾ ਬੇਸ਼ੱਕ ਬੜਾ ਅਣਗੌਲਿਆ ਰਿਹਾ ਹੈ, ਕਦੇ ਵੀ ਕਿਸੇ ਨੇ ਗੰਭੀਰਤਾ ਨਾਲ ਇਸ ਖਿੱਤੇ ਨੂੰ ਨਹੀਂ ਲਿਆ, ਪਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਆਪਣੇ ਇਸ ਖਿੱਤੇ ਨੂੰ ਅਸੀਂ ਪੰਜਾਬ ਦੇ ਨਕਸ਼ੇ ਤੇ ਉਭਾਰੀਏ ਵੀ। ਤੇ ਇਹ ਜਿਹੜਾ ਉਭਾਰਨ ਦੀ ਜਿਹੜੀ ਗੱਲ ਹੈ, ਉਹ ਸਿਰਫ ਆਪਣੀਆਂ ਗੱਲਾਂ ਬਾਤਾਂ ਕਰਨ ਦੇ ਨਾਲ ਨਹੀਂ। ਜਦੋਂ ਤੱਕ ਅਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰਾਂਗੇ, ਉਦੋਂ ਤੱਕ ਮੈਨੂੰ ਲੱਗਦਾ ਹੈ ਕਿ ਸਾਡਾ ਮੰਚ ਵੀ ਬੇਮਾਇਨਾ ਹੋਵੇਗਾ। ਸੋ ਇਸ ਜ਼ਰੂਰਤ ਨੂੰ ਮਹਿਸੂਸ ਕਰਦੇ ਹੋਏ ਅੱਜ ਅਸੀਂ ਇਹ ਸੈਮੀਨਾਰ ਕਰਵਾ ਰਹੇ ਹਾਂ, ਜਿਹਦੇ ਵਿੱਚ ਮੈਂ ਸਵਾਗਤ ਕਰਦੀ ਹਾਂ ਪੁਆਧੀ ਮੰਚ ਮੋਹਾਲੀ ਵੱਲੋਂ, ਆਪ ਸਾਰਿਆਂ ਵੱਲੋਂ ਸਿੱਖ ਕੌਮ ਦੀ ਸ਼ਾਨਾਮਤੀ ਸ਼ਖਸੀਅਤ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ, ਜਿਹੜੇ ਕਿ ਪੰਜਾਬ ਦਰਦੀ ਬਣ ਕੇ ਪਿਛਲੇ ਕਈ ਸਾਲਾਂ ਤੋਂ ਇਸ ਲਹਿਰ ਨੂੰ ਪੰਜਾਬ ਦੇ ਕੋਨੇ-ਕੋਨੇ ਤੇ ਲਿਜਾ ਕੇ ਸਮਾਜ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਸਵਾਗਤ ਕਰਦੀ ਹਾਂ ਡਾਕਟਰ ਪਿਆਰੇ ਲਾਲ ਗਰਗ ਜੀ, ਉੱਘੇ ਚਿੰਤਕ ਨੇ, ਜਿਨ੍ਹਾਂ ਨੇ ਪਹਿਲਾਂ ਸਿਹਤ ਸੇਵਾਵਾਂ ਦੇ ਕੇ ਪੰਜਾਬ ਦੀ ਸਿਹਤ ਠੀਕ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਜੋ ਸਮਾਜਿਕ ਅਲਾਮਤਾਂ ਸਾਡੇ ਸਮਾਜ ਨੂੰ ਚਿੰਬੜੀਆਂ ਹੋਈਆਂ ਨੇ, ਉਹਨਾਂ ਦਾ ਇਲਾਜ ਕਰਨ ਵਾਸਤੇ ਇਹ ਤੁਰੇ ਹੋਏ ਨੇ। ਜ਼ਿਆਦਾਤਰ ਰਿਟਾਇਰਮੈਂਟ ਤੋਂ ਬਾਅਦ ਇਨਸਾਨ ਘਰੇ ਬੈਠਦਾ, ਪਰ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਮੈਨੂੰ ਲੱਗਦਾ ਕਿ ਆਪਣੀ ਜਿਹੜੀ ਇੱਕ ਪਹਿਲੀ ਜ਼ਿੰਦਗੀ ਸੀ, ਉਹਦੇ ਨਾਲੋਂ ਵੀ ਵੱਡਾ ਸੰਘਰਸ਼ ਇਹ ਹੁਣ ਸਾਡੇ ਸਾਰਿਆਂ ਵਾਸਤੇ ਕਰ ਰਹੇ ਨੇ। ਉਹਨਾਂ ਦਾ ਮੈਂ ਪੁਆਧੀ ਮੰਚ ਮੋਹਾਲੀ ਵੱਲੋਂ ਬਹੁਤ ਨਿੱਘਾ ਸਵਾਗਤ ਕਰਦੀ ਹਾਂ। ਡਾਕਟਰ ਸਰਦਾਰ ਹਮੀਰ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਸਾਰੇ ਵੱਖ-ਵੱਖ ਚੈਨਲਾਂ ਤੇ ਵੀ ਦੇਖਦੇ ਹਾਂ, ਤੇ ਜੇਕਰ ਮੈਂ ਸਮਝਦੀ ਹਾਂ ਕਿ ਕਿਸਾਨੀ ਸੰਘਰਸ਼ ਇੱਕ ਲੰਬਾ ਸੰਘਰਸ਼ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਹੈ, ਤਾਂ ਇੱਥੇ ਕਿਸਾਨ ਆਗੂ ਵੀ ਵੱਡੀ ਗਿਣਤੀ ਦੇ ਵਿੱਚ ਸਾਡੇ ਇਲਾਕੇ 'ਚੋਂ ਬੈਠੇ ਨੇ, ਉਹ ਇਸ ਗੱਲ ਦੀ ਗਵਾਹੀ ਵੀ ਦੇਣਗੇ ਕਿ ਬੇਸ਼ੱਕ ਉਹਨਾਂ ਨੇ ਜਾ ਕੇ ਉੱਥੇ ਕਿਸਾਨ ਅੰਦੋਲਨ ਲੜਿਆ ਹੈ, ਆਪਾਂ ਸਾਰੇ ਜਾਂਦੇ ਰਹੇ ਹਾਂ, ਪਰ ਉਹ ਇੱਕ ਚਿਣਗ ਲਾਉਣ ਦੇ ਵਿੱਚ ਜੇਕਰ ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦੀ ਹਾਂ, ਸਰਦਾਰ ਹਮੀਰ ਸਿੰਘ ਉਹਨਾਂ ਦਾ ਬਹੁਤ ਵੱਡਾ ਰੋਲ ਸੀ। ਪੰਜਾਬੀ ਟ੍ਰਿਬਿਊਨ ਦੇ ਵਿੱਚ ਜਦੋਂ ਉਹ ਸਬ ਐਡੀਟਰ ਦੇ ਤੌਰ ਤੇ ਕੰਮ ਕਰ ਰਹੇ ਸੀ, ਤਾਂ ਇਹ ਜਿਹੜੀਆਂ ਗੱਲਾਂ ਉਹਨਾਂ ਨੇ ਸ਼ੁਰੂਆਤ ਕੀਤੀ, ਜਿਸ ਨੂੰ ਅੱਗੇ ਕਿਸਾਨ ਯੂਨੀਅਨ ਦੇ ਆਗੂਆਂ ਨੇ ਗੰਭੀਰਤਾ ਦੇ ਨਾਲ ਲਿਆ ਤੇ ਇੱਕ ਐਡਾ ਵੱਡਾ ਅੰਦੋਲਨ ਜਿਹੜਾ ਵਿਸ਼ਵ ਪੱਧਰ ਤੇ ਬੜਾ ਗੱਲਾਂ ਹੋਈਆਂ ਜਿਸ ਅੰਦੋਲਨ ਦੀਆਂ, ਤਾਂ ਮੈਂ ਸਮਝਦੀ ਹਾਂ ਕਿ ਅੱਜ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਸਰਦਾਰ ਹਮੀਰ ਸਿੰਘ ਹੋਣੀ ਇੱਕ ਇਸ ਮੁੱਦੇ ਤੇ, ਪੰਚਾਇਤਾਂ ਦੇ ਮੁੱਦੇ ਤੇ, ਕਿਉਂਕਿ ਕਿਸਾਨੀ ਵੀ ਸਾਡੀ ਪੰਚਾਇਤਾਂ ਦੇ ਨਾਲ ਜੁੜੀ ਹੋਈ ਹੈ, ਉਹ ਸਾਡੇ ਵਿਚਕਾਰ ਆਏ ਨੇ, ਉਹਨਾਂ ਦਾ ਨਿੱਘਾ ਸਵਾਗਤ।
ਤੇ ਨਾਲ ਹੀ ਮੈਂ ਸਵਾਗਤ ਕਰਦੀ ਹਾਂ ਸਾਡੇ ਪੁਆਧ ਦੇ ਮਾਣ, ਪ੍ਰਸ਼ਾਸਕ ਸੇਵਾਵਾਂ ਦਿੰਦੇ ਹੋਏ ਜਿੱਥੇ ਵੀ ਜਿਹੜੇ ਮਹਿਕਮੇ 'ਚ ਰਹੇ, ਆਪਣੀਆਂ ਅੱਡ ਤਰ੍ਹਾਂ ਦੀਆਂ ਪੈੜ ਚਾਲਾਂ ਛੱਡ ਕੇ ਆਏ ਤੇ ਸਾਨੂੰ ਮਹਿਸੂਸ ਹੁੰਦਾ ਹੈ ਕਿ ਉਹ ਸਾਡੇ ਆਪਣੇ ਨੇ, ਸਾਡੇ ਪੁਆਧ ਦੇ ਨੇ। ਮਾਰੇ ਆਪਣੇ ਸਰਦਾਰ ਕਾਹਨ ਸਿੰਘ ਜੀ ਪੰਨੂ ਸਾਹਿਬ, ਉਹਨਾਂ ਨੂੰ ਵੀ ਅਸੀਂ ਥੋੜ੍ਹੀ ਜਿਹੀ ਬੇਨਤੀ ਕੀਤੀ ਤੇ ਉਹਨਾਂ ਨੇ ਹਮੇਸ਼ਾ ਹੀ ਸਾਨੂੰ ਜਦੋਂ ਵੀ ਅਸੀਂ ਬੁਲਾਇਆ, ਉਹ ਇੱਥੇ ਸਾਨੂੰ ਉਹਨਾਂ ਨੇ ਆ ਕੇ ਕਿਰਤਾਰਥ ਕੀਤਾ। ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ। ਤੇ ਤੁਸੀਂ ਸਾਰੇ ਅੱਜ ਇੱਥੇ ਬੈਠੇ ਹੋ ਔਰ ਨੁਮਾਇੰਦੇ ਹੋ ਆਪਣੇ ਆਪਣੇ ਪਿੰਡਾਂ ਦੇ, ਪੰਚ ਸਰਪੰਚ ਹੋ, ਆਉਣ ਵਾਲੇ ਪੰਚ ਸਰਪੰਚ ਹੋ, ਪੰਚ ਸਰਪੰਚ ਬਣਾਉਣ ਵਾਲਿਆਂ ਚੋਂ ਤੁਸੀਂ, ਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੌਜੂਦਾ ਚੇਅਰਪਰਸਨ ਬੀਬੀ ਜਸਵਿੰਦਰ ਕੌਰ ਜੀ ਦੁਰਾਲੀ, ਉਹ ਵੀ ਆਏ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਰਦਾਰ ਮੋਹਨ ਸਿੰਘ ਜੀ ਬਠਲਾਣਾ, ਉਹ ਵੀ ਬੈਠੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਤੇ ਸਵਾਗਤ ਵੀ ਕਰਦੀ ਹਾਂ। ਤੇ ਮੈਂ ਹੁਣ ਬਹੁਤਾ ਸਮਾਂ ਨਹੀਂ ਲੈਂਦੀ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਮੈਂ ਸਿਰਫ ਇੱਕ ਬੇਨਤੀ ਕਰਨੀ ਹੈ ਸਾਰੇ ਸੂਝਵਾਨ ਵਿਦਵਾਨਾਂ ਨੂੰ ਵੀ ਕਿ ਆਮ ਤੌਰ ਤੇ ਜਿਹੜੀ ਇਲੈਕਸ਼ਨ ਹੁੰਦੀ ਹੈ, ਉਹ ਇੱਕ ਨਿੱਜੀ ਰੰਜਿਸ਼ਾਂ ਦੇ ਤੌਰ ਤੇ ਜਾਂ ਧੜੇਬਾਜ਼ੀ ਦੇ ਤੌਰ ਤੇ ਇੱਕ ਰੂਪ ਧਾਰ ਕਰ ਲੈਂਦੀ ਹੈ। ਤੇ ਆਪਾਂ ਕੋਸ਼ਿਸ਼ ਕਰੀਏ ਕਿ ਇਸ ਸੈਮੀਨਾਰ ਦੇ ਵਿੱਚੋਂ ਇੱਕ ਅਜਿਹਾ ਮੈਸੇਜ ਆਵੇ ਕਿ ਪੰਜਾਬ ਦੇ ਪਿੰਡਾਂ ਦੇ ਜਿਹੜੇ ਪਿੰਡਾਂ ਦੀਆਂ ਜ਼ਰੂਰਤਾਂ ਨੇ, ਉਹ ਏਜੰਡਾ ਆਪਾਂ ਇੱਥੋਂ ਸੈੱਟ ਕਰਕੇ ਜਾਈਏ। ਜ਼ਿਆਦਾ ਵੱਡੇ ਏਜੰਡੇ ਨਾ ਹੋਣ, ਪਰ ਜਿਹੜੇ ਕਾਮਨ ਏਜੰਡੇ ਨੇ, ਚਾਹੇ ਉਹ ਵਾਤਾਵਰਨ ਦੀ ਗੱਲ ਕਰ ਲਈਏ, ਨਸ਼ਿਆਂ ਦੀ ਗੱਲ ਕਰਕੇ ਗਏ ਨੇ, ਸਭ ਤੋਂ ਵੱਡਾ ਜਿਹੜੀ ਸਾਡੇ ਤੋਂ ਵੱਡੀ ਜ਼ਰੂਰਤ ਹੈ, ਪੰਚਾਇਤਾਂ ਸ਼ਾਇਦ ਉੱਥੇ ਹਲੇ ਤੱਕ ਚੁੱਪ ਨੇ। ਅਸੀਂ ਨਸ਼ਿਆਂ ਦੇ ਖਿਲਾਫ ਨਿੱਜੀ ਪੱਧਰ ਤੇ ਲੜਾਈਆਂ ਲੜ ਰਹੇ ਹਾਂ, ਪਰ ਪੰਚਾਇਤਾਂ ਦੀ ਇਨਵੋਲਵਮੈਂਟ ਹਲੇ ਉਸ ਪੱਧਰ ਤੇ ਨਹੀਂ ਹੈ। ਅਸੀਂ ਇਹਨਾਂ ਚੀਜ਼ਾਂ ਨੂੰ ਏਜੰਡੇ ਦੇ ਤੌਰ ਤੇ ਲੈ ਕੇ ਚੱਲੀਏ, ਆਪਣੇ ਗਰੀਬ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਕਿਵੇਂ ਉਹਨਾਂ ਦਾ ਉਥਾਨ ਕਰ ਸਕਦੇ ਹਾਂ, ਉਹ ਚੀਜ਼ਾਂ ਲੈ ਕੇ ਚੱਲੀਏ। ਸੋ ਮੈਂ ਇੱਕ ਵਾਰ ਫੇਰ ਪੁਆਧੀ ਮੰਚ ਮੋਹਾਲੀ ਵੱਲੋਂ ਆਪ ਸਾਰਿਆਂ ਦਾ, ਤੁਸੀਂ ਸਰੋਤਿਆਂ ਦੇ ਤੌਰ ਤੇ ਆਏ, ਤੁਹਾਡਾ ਸਵਾਗਤ ਕਰਦੀ ਹਾਂ, ਪ੍ਰਧਾਨਗੀ ਮੰਡਲ ਦਾ ਸਵਾਗਤ ਕਰਦੀ ਹਾਂ। ਤੇ ਹੁਣ ਮੈਂ ਬੇਨਤੀ ਕਰਾਂਗੀ ਨਿਆਮੀਆ ਸਾਹਿਬ ਨੂੰ ਕਿ ਵਿਧੀਵਤ ਜਿਹੜਾ ਪ੍ਰੋਗਰਾਮ ਹੈ ਉਹ ਆਪਾਂ ਸ਼ੁਰੂ ਕਰੀਏ, ਤਾਂ ਕਿ ਕਿਉਂਕਿ ਠੰਡ ਦੇ ਕਾਰਨ ਦੇ ਬਾਵਜੂਦ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਤੁਸੀਂ ਅਜਿਹੇ ਮੌਸਮ ਦੇ ਵਿੱਚ ਵੀ ਆ ਕੇ ਤੁਸੀਂ ਆਪਣੀ ਜਿਹੜੀ ਇੱਕ ਗੰਭੀਰਤਾ ਇਸ ਵਿਸ਼ੇ ਦੇ ਪ੍ਰਤੀ, ਆਪਣੇ ਪੰਜਾਬ ਪ੍ਰਤੀ, ਆਪਣੇ ਪਿੰਡਾਂ ਦੇ ਪ੍ਰਤੀ ਜ਼ਾਹਰ ਕੀਤੀ ਹੈ, ਉਹਦੇ ਵਾਸਤੇ ਅਸੀਂ ਤੁਹਾਡੇ ਬਹੁਤ ਬਹੁਤ ਰਿਣੀ ਵੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।